ਹਾਂਜੀ, ਸਤਿ ਸ੍ਰੀ ਅਕਾਲ, good morning, welcome to my new vlog. ਆਪਾਂ ਆ ਗਏ ਜਵਾਕਾਂ ਨੂੰ ਛੱਡਣ ਜੀ। ਜਵਾਕਾਂ ਨੂੰ ਛੱਡ ਕੇ ਫਿਰ ਜਾਂਦੇ ਹਾਂ, ਕਰਦੇ ਹਾਂ ਆਪਣੇ ਕੰਮ ਦੀ ਤਿਆਰੀ। ਤੇ ਬੱਚੇ ਤਿਆਰ ਨੇ ਬਿਲਕੁਲ, ਵੈਨ ਨੂੰ ਉਡੀਕ ਰਹੇ ਨੇ, ਵੈਨ ਆਏ ਤਾਂ ਬੱਚੇ ਜਾਣਗੇ। ਜੀ, ਬੱਚਿਆਂ ਦੀ ਵੈਨ ਆ ਗਈ, ਬੱਚੇ ਚੱਲੇ ਨੇ ਜੀ। ਚਲੋ, ਵਾਹਿਗੁਰੂ ਮਿਹਰਾਂ ਕਰੇ ਜੀ। ਇੱਕ ਗੱਲ ਤਾਂ ਥੋੜ੍ਹੀ ਠੀਕ ਹੋ ਜਾਏ ਨਾ, ਦਿਮਾਗ ਚੱਟਣ ਲੱਗ ਗਏ ਨੇ ਨਾਲ ਦੀ ਨਾਲ। ਨਹੀਂ, ਤੂੰ ਮੈਨੂੰ ਇਹ ਦੱਸ, ਤੂੰ ਮੈਨੂੰ ਆਖਿਆ ਸੀ ਵੀ ਆਹ ਚਲਾਣੀ ਹੈ? ਕਦੋਂ ਕਿਹਾ ਸੀ? ਕਦੋਂ ਕਿਹਾ ਸੀ?
ਕੀ ਚਲਾਣੀ ਮਤਲਬ?
ਵੀ ਆਹ ਚਲਾਣੀ ਆ, ਪੱਠੀ ਚਲਾਣੀ ਆ ਹੁਣ।
ਪੱਠੀ ਤੇ ਨਹੀਂ ਹੈਗਾ, ਤੇ ਦੂਜਾ ਤਾਂ ਮੈਂ ਆਪੇ ਹੀ ਆਖਿਆ ਸੀ।
ਕੀ ਆਖਿਆ ਸੀ? ਇਹ ਅੱਜ ਨਾ ਥੋੜ੍ਹੀ ਠੀਕ ਹੈ, ਤੇ ਤਾਂ ਕਰਕੇ ਲੱਗ ਰਹੀ ਹੈ ਕਰਨ ਹੁਣ। ਠੀਕ ਹੈ।
ਠੀਕ ਹੋਣਾ ਨਹੀਂ ਸੀ।
ਕੱਲ੍ਹ ਐਂ ਹੋ ਰਹੀ ਸੀ, ਕੱਲ੍ਹ ਸੁਸਰੀ ਵਾਂਗੂ ਸੁੱਤੀ ਵੀ ਸੀ ਕੱਲ੍ਹ ਜਮਾਂ। ਠੀਕ ਹੈ।
ਤੈਨੂੰ ਕੀ ਚਾਹੀਦਾ ਹੈ? ਠੀਕ ਚਾਹੀਦਾ ਹੈ?
ਚੀਕਦੀ ਰਿਹਾ ਕਰ ਬਸ, ਠੀਕ ਹੈ ਨਾ, ਲਿਟੀ ਨਾ ਕਰ, ਮੈਨੂੰ ਇਹ ਚਾਹੀਦਾ ਹੈ, ਠੀਕ ਹੈ। ਤੈਨੂੰ ਕੀ ਚਾਹੀਦਾ ਹੈ? ਅੱਜ ਬੱਦਲ ਹੋ ਰਿਹਾ ਹੈ ਪੂਰਾ। ਤੇ ਹੈਂ? ਹਾਂ, ਸਵੇਰੇ ਬਾਰਿਸ਼ ਹੋਈ ਸੀ। ਤੇ ਲਓ ਜੀ, ਇੱਥੇ ਨਾ ਮੁਸ਼ੱਕਤ ਚੱਲ ਰਹੀ ਹੈ, ਵੇਖਣੇ ਆਂ ਕੌਣ ਜਿੱਤਦਾ ਹੈ, ਕੈਂਪਰ ਜਾਂ ਇਹ ਕੈਂਪਰ। ਹੈਂ? ਹੈਂ? ਖੋਲਦਾ।
ਹੁਣ ਕੀ ਕਰੇਗਾ? 500 ਰੁਪਏ ਦੇ।
500 ਰੁਪਏ ਦੇ ਮੈਂ 2 ਮਿੰਟ ਪਹਿਲਾਂ ਨਾ ਮੇਰਾ ਸਿਰ ਖਾਧੀ ਖੜੀ ਸੀ, 2 ਮਿੰਟ ਪਹਿਲਾਂ ਮੇਰਾ ਸਿਰ ਖਾਧੀ, ਇਹ ਤਾਂ ਇੰਨਾ ਉੱਚਾ ਹੋ ਗਿਆ, ਇਹ ਤਾਂ ਫਲਾਣਾ ਹੋ ਗਿਆ, ਇਹ ਤਾਂ ਐਂ ਹੋ ਗਿਆ। ਮੈਂ ਵੀਡੀਓ ਬਣਾਉਣ ਲੱਗਿਆ, ਨਾਲ ਦੀ ਨਾਲ ਖੁੱਲ੍ਹ ਗਿਆ। ਐਂ ਕਿਵੇਂ ਹੋ ਗਿਆ?
ਬਸ ਰਹਿਣ ਦੇ।
ਤੂੰ ਰਹਿਣ ਦੇ ਵਾਲੀ ਕੀ ਗੱਲ ਐ ਇਹਦੇ ਚ? ਹੈਂ? ਪਰ ਚੱਲ ਪੈਂਦੀ ਹੈ ਪਰਾਂ ਨੂੰ।
ਤੇ ਹੁਣ ਮੈਂ ਕੀ ਕਰਾਂ?
ਕੀ ਕਰਾਂ? ਜਾ ਗੱਲ ਦੱਸ ਮੈਨੂੰ, ਪਹਿਲਾਂ ਚੀਕੀ ਜਾਂਦੀ ਸੀ, ਹੁਣ ਕਿਉਂ ਨਹੀਂ ਚੀਕਦੀ ਪਈ? ਹੁਣ ਕਿਵੇਂ ਨਾਲ ਦੀ ਨਾਲ ਕਿਵੇਂ ਖੁੱਲ੍ਹ ਗਿਆ ਹੁਣ?
ਨਾ, ਉਹ ਕਰ ਠੀਕ ਹੈ ਨਾ।
ਕੀ? ਛਤਰੀ ਲੈਣ ਭੇਜਿਆ ਸੀ ਤੇ ਛਤਰੀ ਦਾ ਵੇਖੋ ਕੀ ਕਰਕੇ ਲਿਆਈ ਹੈ।
ਕੀ ਕਰਾਂ, ਖੋਲਦੀ ਪਈ।
ਆਪ ਦੇ ਵਰਗੀ ਕਰ ਲਈ। ਹੋਰ ਕੀ?
ਸਿੱਧੀ ਹੋ ਗਈ।
ਸਿੱਧੀ ਹੋ ਗਈ, ਜਿਵੇਂ ਤੂੰ ਡਿੱਗੀ ਰਹਿੰਦੀ ਹੋਵੇ, ਉਹਨੇ ਕੀ ਕਰਨਾ, ਕਰ ਚੱਲ। ਛਤਰੀ ਦਾ ਕੀ ਬਣਾਤਾ? ਜਾ ਓਏ, ਆ ਲੈ ਫੜ ਤੂੰ, ਮੈਂ ਕਰਦਾ ਇਹਨੂੰ ਸਿੱਧੀ। ਛੱਡ।
ਮੈਨੂੰ ਕਹਿੰਦਾ ਵੀ ਆ, ਆਪ ਹੁਣ ਵੇਖ।
ਅਕਲਾਂ ਦੇ ਹੁੰਦੇ ਨੇ ਬਸ।
ਆਹਾ ਹਾ, ਵੇਖ ਲੈਣੀ ਹੁਣ ਕਿੰਨੀ ਕੁ ਤੂੰ ਛੇਤੀ ਕਰ ਲੈਣਾ।
ਦੱਸੀ ਨਾ, ਘਾਟੇ ਅਕਲਾਂ ਦੇ ਹੁੰਦੇ ਨੇ। ਠੀਕ ਹੈ, ਹੋਰ ਕਿਸੇ ਚੀਜ਼ ਦੇ ਨਹੀਂ ਹੁੰਦੇ।
ਕਰੀ ਜਾ।
ਆ ਲੈ, ਰੱਬ ਤੈਨੂੰ ਮੱਤ ਦੇਵੇ। ਸਾਡੇ ਪੰਜਾਬੀ ਚ, ਸਾਡੇ ਨਾ ਭਰਾਵਾਂ ਸਿੱਖਾਂ ਦੇ ਬੋਲਦੇ ਹੁੰਦੇ, ਜੇ ਕਿਸੇ ਨੂੰ ਕੰਮ ਨਾ ਆਵੇ ਨਾ, ਫਿਰ ਉਹਨੂੰ ਕਹਿੰਦੇ, "ਰੱਬ ਤੈਨੂੰ ਮੱਤ ਦੇਵੇ।"
ਤੇ ਰੱਬ ਹੀ ਮੱਤ ਦੇਵੇਗਾ, ਹੋਰ ਤੇ ਕੌਣ ਦੇਵੇਗਾ? ਬੰਦੇ ਤਾਂ ਉਲਟ ਸੁਲਟ ਸਿਖਾਉਂਦੇ ਨੇ। ਹਾਂ।
ਹੁਣ ਅਸੀਂ ਜਾ ਕੇ ਆਣੇ ਆ।
ਗਈ ਹੈ ਖੁੱਲ੍ਹ। ਹੁਣ ਅਸੀਂ ਜਾਂਦੇ ਹਾਂ, ਬਾਰਿਸ਼ ਆਈ ਜਾਂਦੀ ਹੈ।
ਬਾਰਿਸ਼ ਆਈ ਜਾਂਦੀ ਹੈ, ਬੱਦਲ ਹੋ ਰਿਹਾ ਪੂਰਾ, ਤੇ ਅਸੀਂ ਜਾ ਕੇ ਆਣੇ ਆ ਬਾਜ਼ਾਰ, ਕੁਝ ਖਾਣ ਪੀਣ ਨੂੰ ਲਿਆਵਾਂਗੇ ਥੋੜ੍ਹਾ ਮੋਟਾ ਕੋਈ। ਕਈ ਜੀ ਮਾਰਕੀਟ ਸਲਾਹ ਬਣ ਗਈ, ਬਰਸਾਤ ਪੈਂਦੀ ਹੈ ਵੀ ਚੱਲ ਛੋਲੇ ਸਮੋਸੇ ਖਾਣੇ ਆ, ਉਹ ਲੈਣ ਆਏ ਆ ਜੀ। ਉਹ ਪਹੁੰਚ ਰਹੀ ਹੈ ਮੈਡਮ ਅੱਗੇ, ਠੀਕ ਹੈ। ਤੇ ਇਹ ਮਾਰਕੀਟ ਦਾ ਦ੍ਰਿਸ਼ ਹੈ ਜੀ। ਇੱਧਰ ਸਾਹਮਣੇ ਅੱਡਾ ਆ ਗਿਆ ਜੀ, ਬੱਸ ਅੱਡਾ।
ਮਿਲੇ ਨਹੀਂ, ਜਵਾਬ ਦੇ ਤਾ ਹੈਂ?
ਨਹੀਂ, ਉਹ ਪੈਕ ਕਰੀ ਜਾਂਦੇ ਨੇ।
ਪੈਕ ਕਰੀ ਜਾਂਦੇ ਨੇ ਕਿ ਮੈਂ ਕਿਤੇ ਜਵਾਬ ਦੇ ਤਾ ਵੀ ਜਾਓ ਭੱਜੋ ਉੱਥੋਂ।
ਨਹੀਂ, ਨਹੀਂ, ਕੋਈ
ਠੀਕ ਆ। ਲਓ ਜੀ, ਆ ਗਏ। ਚੱਲੀਏ?
ਸਮੋਸੇ।
ਚੱਲੀਏ ਹੁਣ।
ਖਾਵਾਂਗੇ ਛੋਲੇ ਸਮੋਸੇ।
ਹਾਂ।
ਫਿਰ ਬੱਚੇ ਵੀ ਨਾਰਾਜ਼ ਹੋਣਗੇ।
ਬੱਚਿਆਂ ਵਾਸਤੇ, ਬੱਚੇ ਬਿਮਾਰ ਚੱਲ ਰਹੇ ਨੇ, ਬੱਚਿਆਂ ਨੂੰ ਨਹੀਂ ਖਵਾਉਣਾ ਨਾ, ਗੱਲ ਤਾਂ ਉਹੀ ਹੈ।
ਇਹਦਾ ਢਿੱਡ ਮੰਗਦਾ ਹੈ।
ਹਾਂ, ਮੇਰਾ ਤਾਂ ਮੰਗਦਾ ਬਾਈ, ਵਾਧੂ ਮੰਗਦਾ। ਇਹ ਛਤਰੀ ਨਹੀਂ ਲੱਗੀ ਰਹਿੰਦੀ ਇਹਨੂੰ, ਪਹਿਲਾਂ ਡਿੰਗੀ ਕਰ ਲੈਂਦੀ ਹੈ, ਫਿਰ ਉਹਨੂੰ ਸਿੱਧੀ ਕਰ ਲੈਂਦੀ ਹੈ। ਹੋ ਗਈ ਸੈੱਟ ਹੁਣ? ਹੁਣ ਹੋਈ ਹੈ। ਅਸੀਂ ਆ ਗਏ ਅਮਰੂਦ ਲੈਣ, ਅਮਰੂਦ ਵੀ ਬਾਈ ਕੋਲ ਆਈ ਰਹਿ ਗਏ ਥੋੜੇ ਜਿਹੇ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਕੰਮ ਚਲਾਵੇ, ਚੰਗੀ ਗੱਲ ਹੈ। ਹੁਣ ਲੈ ਕੇ ਚੱਲਦੇ ਆ ਘਰੇ ਜੀ। ਮੈਂ ਦੇਖਿਆ ਵੀ ਉਹ ਨਾ ਦਹੀਂ, ਉਹ ਯਾਨੀ ਕਿ ਦੁੱਧ ਉਬਾਲਦੇ ਸੀ ਨਾ, ਮਲਾਈ ਨਿਕਲਦੀ ਸੀ, ਉਹ ਕੱਢ ਰੱਖੀ ਸੀ। ਕੱਢ ਕੇ ਤੇ ਕੱਲ ਨਾ ਘਿਓ ਬਣਾਉਣ ਦੀ ਬਹੁਤ ਕੋਸ਼ਿਸ਼ ਕਰੀ, ਬਣਿਆ ਨਹੀਂ। ਹੱਲਿਆ ਨਹੀਂ ਇਹਨਾਂ ਤੋਂ। ਫਿਰ ਮੈਂ ਨਾ ਲੈ ਕੇ ਆਇਆ ਗ੍ਰਾਈਂਡਰ। ਹੁਣ ਆਪਾਂ ਇਹਨੂੰ ਖੋਲਦੇ ਆ, ਫਿਰ ਇਹਦੇ ਨਾਲ ਬਣਾ ਕੇ ਦੇਖਾਂਗੇ ਬਣਦਾ ਕਿ ਨਹੀਂ।
3 ਘੰਟੇ ਮੱਥਾ ਮਾਰਿਆ ਸੀ ਮੈਂ, ਫਿਰ ਨਵਦੀਪ ਵੀ ਲੱਗੀ ਸੀ, ਫਿਰ ਵੀ ਨਹੀਂ ਬਣਾ। ਮੈਂ ਚੱਲੀ ਆਂ ਘਿਓ ਬਣਾਉਣ।
ਇਹ
ਹੁਣ ਉਮੀਦ ਕਰਨੀ ਆ ਬਣ ਜਾਵੇਗਾ।
ਚੱਲ ਠੀਕ ਹੈ, ਬਣਾ ਫਿਰ ਵੇਖਣੇ ਆ। ਚੱਲਣ ਦੇ, ਚਲਾ ਡਰ, ਥੱਲੇ ਲਾ, ਥੱਲੇ ਲਾ, ਥੱਲੇ ਲਾ, ਥੱਲੇ ਲਾ, ਹੁਣ ਚਲਾ, ਹੁਣ ਚਲਾ, ਕੁਛ ਨਹੀਂ ਹੁੰਦਾ। ਐ ਵੀ ਡਰਦੀ ਰਹਿੰਦੀ ਐ। ਮੇਰੇ ਨਾਲ ਲੜਨਾ ਹੋਵੇ ਨਾ, ਸ਼ੇਰ ਦੇ ਨਾਲ ਦਿਲ ਕੱਢ ਲੈਂਦੀ ਐ। ਹੋਰ ਕੰਮ ਕਰਨਾ ਹੋਵੇ, ਲੜਦੀ ਰਹਿੰਦੀ, ਡਰਦੀ ਰਹਿੰਦੀ ਐ।
ਇਹ ਬੰਦ ਕਿਉਂ ਹੋ ਜਾਂਦਾ ਵਾਰੀ ਵਾਰੀ?
ਅਸੀਂ ਚੱਲੇ ਆ ਗੁਰਦੁਆਰੇ ਮੱਥਾ ਟੇਕਣ, ਠੀਕ ਹੈ ਜੀ। ਤੇ ਰਸਤੇ 'ਚ ਆ ਗਏ ਅਸੀਂ ਅੱਧ 'ਚ। ਪਹਿਲਾਂ ਸ਼ੁਰੂ ਤਾਂ ਯਾਦ ਕਰਵਾਉਣੀ।
ਫਿਰਦੇ ਨੇ ਚਲਾ ਕੇ ਮੋਟਰਸਾਈਕਲ ਇੱਧਰ ਉੱਧਰ ਐ ਛੱਡੀ ਫਿਰਦੇ ਨੇ।
ਉਹ ਕੋਈ ਕੋਈ ਮਸਤੀ ਵੀ ਚੱਲਦੀ ਹੈ, ਕਰਦੇ ਨੇ ਸਾਰਾ ਕੁਝ ਚੱਲ, ਦੁਨੀਆਦਾਰੀ ਹੈ, ਜਦੋਂ ਬਾਹਰ ਨਿਕਲਦੇ ਨੇ ਉਦੋਂ ਹੀ ਪਤਾ ਲੱਗਦਾ ਵੀ ਕੀ ਕੁਝ ਹੁੰਦਾ ਹੈ।
ਨਹੀਂ, ਇੰਨਾ ਨਹੀਂ ਕਰਨਾ ਚਾਹੀਦਾ ਜਵਾਕਾਂ ਨੂੰ।
ਨਾ, ਹਾਂ ਦੇਖ ਮੁੰਡੇ ਦੌੜ ਵੀ ਲਾਉਂਦੇ ਫਿਰਦੇ ਨੇ, ਉਹ ਦੇਖੋ ਕਿੰਨੇ ਸਿਆਣੇ ਨੇ। ਆ ਦੇਖੋ ਤਿਆਰੀ ਕਰਦੇ ਫਿਰਦੇ ਨੇ।
ਹੁਣ ਤੁਸੀਂ ਕੀ ਬਣਨਾ?
ਅਗਲੇ ਫਿਰ ਉਹ ਮੋਟਰਸਾਈਕਲ ਘੁਮਾਉਂਦੇ ਨੇ, ਨਹੀਂ ਕਰੇ ਕਰਦੇ ਨੇ ਟੈਂ। ਉਹ ਵੇਖ ਗਏ। ਇਹ ਤਾਂ ਦੁਨੀਆਦਾਰੀ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰੇ ਤੇ ਉੱਥੇ ਟਾਈਮ ਲੱਗੂਗਾ। ਹੁਣ ਮੈਨੂੰ ਓਨਾ ਚਿਰ ਖੜ ਕੇ ਇੰਤਜ਼ਾਰ ਕਰਨਾ ਪਊਗਾ ਜੀ। ਚਲੋ, ਵਾਹਿਗੁਰੂ ਮਿਹਰ ਕਰੇ। ਗੁਰਦੁਆਰੇ ਜਾ ਕੇ ਆ ਗਏ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਇੱਥੇ ਮੌਸਮ ਵਧੀਆ ਹੈ, ਤਾਂ ਕਰਕੇ ਘੁੰਮਦੇ ਫਿਰਦੇ ਨੇ। ਤੇ ਹੁਣ ਚੱਲਦੇ ਹਾਂ ਜੀ ਘਰੇ ਆਪਾਂ। ਹਾਂਜੀ, ਆਪਾਂ ਅੱਜ ਬਨਾਨਾ ਸ਼ੇਕ ਬਣਾਉਣੇ ਆ ਜੀ, ਬਨਾਨਾ ਸ਼ੇਕ ਬਣਾਉਣੇ ਆ, ਠੀਕ ਹੈ ਜੀ। ਅੱਜ ਮੈਂ ਲਿਆਂਦਾ
ਇਹ ਦੋਨੋਂ ਹੀ ਪੀਣਗੇ, ਹਰਮਨ ਤੇ ਇਹ ਆਪ ਪੀਣਗੇ। ਮੈਨੂੰ ਤਾਂ ਪਸੰਦ ਹੀ ਕੋਈ ਨਹੀਂ ਹੈਗਾ, ਨਾ ਨਵਦੀਪ ਪੀ ਸਕਦੀ ਹੈ। ਤੇ ਇਹ ਪਤਾ ਕਿਉਂ ਬਣਦਾ ਪਿਆ ਅੱਜ? ਆ ਆਈ ਹੈ ਨਵੀਂ, ਤਾਂ ਕਰਕੇ।
ਆ ਆਈ ਹੈ ਨਵੀਂ।
ਹਾਂ, ਯੂਜ਼ ਕਰਦੇ ਪਏ ਨੇ ਇਹਨੂੰ। ਪਹਿਲੇ ਮੱਖਣ ਤਾਂ ਬਣਾ ਲਿਆ ਹੈ, ਘਿਓ ਵੀ ਬਣਾ ਲਿਆ ਹੈਗਾ। ਅਸੀਂ ਉਹਨੂੰ ਪਕਾ ਵੀ ਲਿਆ, ਦੇਸੀ ਘਿਓ ਵੀ ਬਣ ਗਿਆ ਹੈ।
ਅੱਛਾ ਯਾਰ।
ਆ ਦੇਖੋ।
ਇੰਨਾ ਸਾਰਾ ਬਣ ਗਿਆ?
ਦੇਸੀ ਘਿਓ ਵੀ ਬਣ ਗਿਆ ਹੈ।
ਮੇਰੇ ਹੁੰਦੇ ਤਾਂ ਬਣਿਆ ਕੋਈ ਨਹੀਂ ਸੀ ਕੁਝ ਵੀ। ਮੇਰੇ ਹੁੰਦੇ
ਸਾਨੂੰ ਕੀ ਪਤਾ ਕੀ ਤੂੰ, ਅੱਛਾ, ਘਰੇ ਰਵੇਂਗਾ ਤਾਂ ਹੀ ਤੈਨੂੰ ਪਤਾ ਲੱਗੇਗਾ।
ਅੱਛਾ ਯਾਰ।
ਅੱਜ ਬੜੀ, ਕੱਲ ਵੀ, ਅੱਜ ਵੀ, ਯਾਨੀ ਕਿ ਇਸ ਘਿਓ ਤੇ ਹੀ ਸਾਡਾ ਕੀ ਰਿਹਾ? ਕੀ ਰਿਹਾ?
ਮੈਨੂੰ ਕੀ ਪਤਾ ਕੀ ਰਿਹਾ? ਮੈਨੂੰ ਜਦੋਂ ਪਤਾ ਹੀ ਨਹੀਂ, ਚਲੋ, ਘਰੇ ਮੈਂ ਆਉਂਦਾ ਹੀ ਨਹੀਂ।
ਚਲੋ, ਤੁਸੀਂ ਆਪੇ ਸਮਝ ਜਾਓ, ਮੈਨੂੰ ਹੁਣ ਬੋਲਣਾ ਨਹੀਂ ਆਵੇਗਾ। ਆ ਦੋ ਕੇਲੀਆਂ ਛੱਡੀਆਂ ਨੇ, ਇਹ ਕੇਲੇ ਨਹੀਂ, ਇਹ ਕੇਲੀਆਂ ਨੇ।
ਦੂਰ ਕਰ ਮਾੜਾ ਯਾਰ, ਹੁਣ ਪਤਾ
ਕੇਲੀਆਂ।
ਚਲ।
ਹੁਣ ਇਹਦੇ ਵਿੱਚ ਦੁੱਧ ਪਾ ਦਿਓ।
ਤੂੰ ਹੁਣ ਨਾ ਸ਼ੈਫ ਨਾ ਬਣ, ਠੀਕ ਹੈ? ਹੁਣ ਇਹਦੇ ਦੁੱਧ ਪਾ ਦੋ, ਹੁਣ ਇਹਦੇ ਚੀਨੀ ਪਾ ਦੋ, ਹੁਣ ਇਹਦੇ ਬਰਫ਼ ਪਾ ਦੋ।
ਆ ਮੇਰੀ ਐਂ ਲਾਹੁੰਦੇ ਨੇ ਤੇ ਮੇਰੀ ਟੰਡ ਐਵੇਂ ਕਰਦੇ ਨੇ।
ਲਾਹੁਣ ਦੀ ਗੱਲ ਨਹੀਂ ਹੈ, ਹੁਣ ਸਾਰੇ ਸਾਰਿਆਂ ਨੂੰ ਪਤਾ ਹੈ, ਠੀਕ ਹੈ ਨਾ, ਸਿਆਣੇ ਨੇ ਸਾਰੇ ਹੀ। ਠੀਕ ਹੈ, ਆਹੋ, ਵੱਡਾ ਸ਼ੈਫ। ਅੱਜ ਮਨਪ੍ਰੀਤ ਬਹੁਤ ਹੀ ਜ਼ਿਆਦਾ ਖੁਸ਼ ਹੈ।
ਬਹੁਤ ਹੀ ਜ਼ਿਆਦਾ।
ਇਧਰ ਵਿਖਾਈਂ, ਮੂੰਹ ਵਿਖਾਈਂ ਇਧਰ। ਨਵਦੀਪ, ਸਾਈਡ ਤੇ ਹੋ, ਮੈਨੂੰ ਲੱਗਦਾ ਹਨੇਰਾ ਜਿਹਾ ਪਈ ਜਾਂਦਾ, ਮੂੰਹ ਨਹੀਂ ਚੰਗੀ ਤਰ੍ਹਾਂ ਵੇਖਦਾ। ਇਹ ਖੁਸ਼ ਹੋਇਆ, ਮੂੰਹ ਕਿੰਜ ਹੈ? ਇਧਰ ਵੇਖੀਂ।
ਖੁਸ਼ ਆ।
ਇਧਰ ਵੇਖੀਂ ਇਧਰ।
ਅੱਖਾਂ ਨਹੀਂ ਖੁੱਲਦੀਆਂ ਮੰਮੀ ਦੀਆਂ।
ਨੀਂਦ ਆਊਗੀ।
ਹੈਂ?
ਨੀਂਦ ਆਉਣ ਦਾ ਟਾਈਮ ਹੋ ਗਿਆ।
ਹੁਣ 2 ਘੰਟੇ, 11, 11:30 ਵਜੇ ਤੱਕ ਨੀਂਦ ਆਵੇਗੀ ਫਿਰ।
ਹਾਂ, ਇਹਨੂੰ ਪੱਕਾ ਡਿਸਾਈਡ ਪਤਾ ਹੈ ਨਾ, 11, 11:30 ਵਜੇ ਤੱਕ ਨੀਂਦ ਆਵੇਗੀ, ਉਸ ਤੋਂ ਬਾਅਦ ਉੱਠ ਕੇ ਬੈਠ ਜੀ ਅੱਖਾਂ ਖੋਲ੍ਹ ਕੇ।
ਫਿਰ ਬੋਲਾ ਕਿ ਮੈਂ ਤਾਂ ਖੁਸ਼ੀ ਸੀ।
ਆਹੋ, ਖੁਸ਼ੀ ਨਾ ਸੀ।
ਮੈਂ ਤਾਂ ਖੁਸ਼ ਹਾਂ।
ਪਤਾ ਨਹੀਂ ਕੀ ਬੁੱਤ ਜਿਹਾ ਬਣ ਕੇ ਬੈਠੀ ਰਹਿੰਦੀ ਹੈ ਫਿਰ।
ਨਹੀਂ।
ਮੈਂ ਕਿਸੇ ਨੂੰ ਬੋਲਨੀ ਆ ਕੁਛ?
ਤੇ ਬੋਲਦੀ ਤਾਂ ਨਹੀਂ, ਗੱਲ ਤਾਂ ਉਹੀ ਹੈ ਨਾ।
ਬੁਲਾਨੀ ਆ ਕਿਸੇ ਨੂੰ? ਮੈਂ ਤਾਂ ਬੁਲਾਉਂਦੀ ਕੋਈ ਨੀ, ਚੁੱਪ ਕਰਕੇ ਆਪਦਾ ਬੈਠੀ ਰਹਿੰਦੀ ਹਾਂ।
ਆਹੋ। ਭਗਤੀ ਕਰਨੀ ਹੈ ਕਿ?
ਇਵੇਂ ਹੀ ਲਾ।
ਹੈਂ?
ਇਵੇਂ ਹੀ ਲਾ।
ਅੱਛਾ ਯਾਰ, ਕਮਾਲ ਹੈ, ਤੂੰ ਅੰਤਰਜਾਮੀ ਬਣ ਜਾਏਗੀ ਫਿਰ। ਹੈਂ? ਚਲੋ, ਅੰਤਰਜਾਮੀ ਬਣੇ, ਮੇਰਾ ਭਵਿੱਖ ਵੇਖੀਂ ਫਿਰ। ਪਰ ਮੇਰਾ ਭਵਿੱਖ ਤੇਰੇ ਹੱਥ 'ਚ ਹੀ ਹੈ। ਉਹਨੇ ਕਿਵੇਂ ਕਰਨਾ ਨਾ, ਤੇਰੇ ਹੱਥ 'ਚ ਹੀ ਹੈ ਮੇਰਾ ਭਵਿੱਖ ਤਾਂ। ਠੀਕ ਹੈ। ਖੁਸ਼ ਰਵੇਂਗੀ ਤਾਂ ਦੇਖ, ਭਵਿੱਖ ਸਾਰਾ ਠੀਕ ਹੈ, ਠੀਕ ਹੈ। ਤੇ ਜੇ
ਚਲੋ, ਬਾਏ ਬਾਏ ਵੀ ਕਰ ਦੋ।
ਚਲ, ਗੁੱਡ ਨਾਈਟ ਬੋਲ ਦੋ ਸਾਰਿਆਂ ਨੂੰ, good night.
Good night everybody.
ਉਹ ਤੇਰੇ ਤੇ ਇੰਗਲਿਸ਼।
ਗਾਇਸ, ਕਿਉਂ ਮੈਨੂੰ ਆਂਦੀ ਸੀ ਸਾਰਾ ਕੁਝ। ਹਾਂ, ਇਹ ਤਾਂ ਤੇਰੇ ਪਿਓ ਨੇ ਤੇ ਤੁਸੀਂ ਜਦੋਂ ਦੇ ਆਏ ਹੋ ਮੇਰੀ ਜ਼ਿੰਦਗੀ, ਸਾਰਾ ਕੁਝ ਮੈਂ ਭੁੱਲ ਗਈ ਹਾਂ।
ਅੱਛਾ ਯਾਰ।
ਐਡੇ ਵੱਡੇ ਸ਼ਹਿਰ ਚੋਂ ਆਈ ਹੋਈ ਹਾਂ, ਰੋਹਤਕ ਸ਼ਹਿਰ ਚੋਂ।
ਹਾਂਜੀ, ਹੁਣ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। Thank you so much for watching. Bye.